International students were sold the Canadian dream by government, colleges, and their recruiters with the slogan, "Study, explore, work, and stay." Our families suffered everything, selling land, taking on debt, and paying high tuition fees to make this dream a reality.
Ottawa ਵਿੱਚ ਕੀਤੀ ਗਈ ਇਸ ਪ੍ਰੈਸ ਕਾਨਫਰੰਸ ਵਿੱਚ ਬਰੈਂਪਟਨ ਵਿੱਚ ਚੱਲ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਕਾਮਿਆਂ ਦੇ ਮੋਰਚੇ ਦੇ ਮੈਂਬਰ ਨਵਜੋਤ ਸਲਾਰੀਆ ਨੇ ਆਪਣਾ ਪੱਖ ਰੱਖਦਿਆਂ ਸਰਕਾਰ ਤੇ ਕੈਨੇਡਾ ਦੇ ਸੁਪਨੇ ਵੇਚਣ ਦਾ ਕਥਿਤ ਦੋਸ਼ ਲਗਾਇਆ।
ਗਵਰਨਮੈਂਟ ਹੁਣ ਕਹਿ ਰਹੀ ਹੈ ਕਿ ਅਸੀਂ ਕੋਈ ਗਾਰੰਟੀ ਨਹੀਂ ਸੀ ਦਿੱਤੀ, ਬਟ ਟਰੁੱਥ ਹੈ ਕਿ ਗਵਰਨਮੈਂਟ ਆਫ ਕੈਨੇਡਾ ਵੱਲੋਂ, ਕਾਲਜਸ ਵੱਲੋਂ ਤੇ ਕਾਲਜਸ ਦੇ ਰਿਕਰੂਟਰਸ ਵੱਲੋਂ ਕੈਨੇਡੀਅਨ ਡ੍ਰੀਮ ਜਿਹੜਾ ਆ ਉਹ ਸੈੱਲ ਕੀਤਾ ਗਿਆ ਇੰਟਰਨੈਸ਼ਨਲ ਸਟੂਡੈਂਟਸ ਨੂੰ। ਜਦੋਂ government of Canada the official website ਤੇ ਇਹ ਲਿਖਿਆ ਹੁੰਦਾ ਕਿ "Stay, study, explore, work and stay, study, explore, work and stay", ਇਹਦਾ ਮਤਲਬ ਇਹੀ ਆ ਕਿ ਤੁਸੀਂ ਵਰਕ ਕਰ ਸਕਦੇ ਹੋ ਇੱਥੇ, ਸਟੇ ਕਰ ਸਕਦੇ ਹੋ, ਸਟੱਡੀ ਕਰ ਸਕਦੇ ਹੋ ਤੇ ਫਿਰ ਇੱਥੇ ਤੁਸੀਂ ਸਟੇ ਕਰ ਸਕਦੇ ਹੋ। ਤੇ ਜਿਹੜਾ ਕੈਨੇਡੀਅਨ ਡ੍ਰੀਮ ਹੈ ਉਹ ਵੱਡੇ ਲੈਵਲ ਤੇ ਜਿਹੜਾ ਉਹ ਸੈੱਲ ਕੀਤਾ ਗਿਆ ਇੰਟਰਨੈਸ਼ਨਲ ਸਟੂਡੈਂਟਸ ਨੂੰ ਤੇ ਸਪੈਸ਼ਲੀ ਇੰਡੀਆ ਦੇ ਵਿੱਚ ਇਹਨੂੰ ਓਪਨਲੀ ਜਿਹੜਾ ਆ ਉਹ ਮਾਰਕੀਟ ਕੀਤਾ ਗਿਆ।
ਨੌਜਵਾਨ ਸਪੋਰਟ ਨੈਟਵਰਕ ਅਤੇ ਹੋਰ ਜਥੇਬੰਦੀਆਂ ਦੇ ਸਹਿਯੋਗ ਨਾਲ ਪਿਛਲੇ 88 ਦਿਨ ਤੋਂ ਬਰੈਂਪਟਨ ਵਿੱਚ ਇਮੀਗ੍ਰੇਸ਼ਨ ਸੁਧਾਰਾਂ ਦੀ ਮੰਗ ਨੂੰ ਲੈ ਕੇ ਧਰਨਾ ਜਾਰੀ ਹੈ। ਨਵਜੋਤ ਅਨੁਸਾਰ ਸਿਸਟਮ ਦੀਆਂ ਕਥਿਤ ਗਲਤੀਆਂ ਦਾ ਸ਼ਿਕਾਰ ਹੋਏ ਵਿਦਿਆਰਥੀ ਅਤੇ ਕਾਮੇ ਬੇਹੱਦ ਗੰਭੀਰ ਮਾਨਸਿਕ ਅਤੇ ਆਰਥਿਕ ਹਾਲਾਤਾਂ ਵਿੱਚੋਂ ਲੰਘ ਰਹੇ ਹਨ।
ਇਹ ਇੱਕ ਬਹੁਤ ਵੱਡਾ ਮੈਂਟਲ ਸਟ੍ਰੈਸ ਹੈ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਕਿ ਆਲਰੇਡੀ ਕੈਨੇਡਾ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਤੇ ਵਰਕਰਸ ਆ, ਉਹ ਵੱਡੇ ਲੈਵਲ ਤੇ ਜਿਹੜਾ ਆ ਉਹ ਡਿਪਰੈਸ਼ਨ ਦੇ ਵਿੱਚ ਜਾ ਰਹੇ ਆ ਵੱਖ-ਵੱਖ ਕਾਰਨਾਂ ਕਰਕੇ, ਤੇ ਉਹਦੇ ਉੱਤੋਂ ਜਿਹੜਾ ਇੱਕ ਹੈਗਾ ਕਿ ਉਹਨਾਂ ਦਾ ਵਿਦਆਊਟ ਸਟੇਟਸ ਹੋ ਜਾਣ ਵੱਲ ਨੂੰ ਜਾ ਰਿਹਾ, ਉਹਨਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ, ਉਹ ਇੱਕ ਐਡੀਸ਼ਨਲ ਬਰਡਨ ਤੇ ਐਡੀਸ਼ਨਲ ਸਟ੍ਰੈਸ ਹੈ। ਮੈਂਟਲ ਸਟ੍ਰੈਸ ਹੈ ਕਿਉਂਕਿ ਜਿਹੜੇ ਬੱਚੇ ਜਿਨ੍ਹਾਂ ਦਾ ਵਰਕ ਪਰਮਿਟ let's ਸੇ ਇੱਕ ਮਹੀਨੇ ਬਾਅਦ ਐਕਸਪਾਇਰ ਹੋ ਜਾਣਾ ਹੈ, ਉਹਨਾਂ ਲਈ ਵਾਪਸ ਮੁੜਨ ਦਾ ਵੀ ਕੋਈ ਰਾਹ ਨਹੀਂ ਹੈ, ਕਿਉਂਕਿ ਉਹ ਆਪਣਾ ਸਾਰਾ ਕੁਝ ਆਪਣੇ ਮਾਂ-ਬਾਪ ਦੀ ਕਮਾਈ ਜ਼ਿੰਦਗੀ ਭਰ ਦੀ ਦਾਅ ਤੇ ਲਾ ਕੇ ਇੱਥੇ ਆਏ ਸੀ ਤੇ ਉਹਨਾਂ ਲਈ ਹੁਣ ਵਾਪਸ ਜਾਣ ਦਾ ਵੀ ਕੋਈ ਰਾਹ ਨਹੀਂ ਹੈ, ਤੇ ਉਹ ਡੈਫੀਨਿਟਲੀ ਇੱਕ ਸਟ੍ਰੈਸ ਹੈ ਮੈਂਟਲ। ਉਹਦੇ ਨਾਲ ਨਾਲ ਆਲਰੇਡੀ ਇੱਕ ਜਿਹੜਾ ਫਾਈਨੈਂਸ਼ੀਅਲ ਸਟ੍ਰੇਨ ਉਹਨਾਂ ਨੇ ਇੰਨੇ ਸਾਲਾਂ ਤੋਂ ਝੇਲਿਆ ਆ, ਉਹ ਵੀ ਇੱਕ ਵੱਡਾ ਜਿਹੜਾ ਆ ਉਹਨਾਂ ਦੇ ਉੱਪਰ ਸਟ੍ਰੈਸ ਹੈ। ਤੇ ਜਿਹੜਾ ਅਨਸਰਟਨ ਜਿਹੀ ਸਿਚੁਏਸ਼ਨ ਹੈ ਕਿ ਪਤਾ ਨਹੀਂ ਹੁਣ ਕਿਹੜੀ ਨਵੀਂ ਪਾਲਿਸੀ ਆ ਜਾਣੀ ਹੈ, ਸਾਨੂੰ ਐਕਸਟੈਂਸ਼ਨ ਮਿਲੇਗੀ ਜਾਂ ਨਹੀਂ ਮਿਲੇਗੀ, ਸਾਡੇ ਨਾਲ ਕੀ ਹੋਵੇਗਾ, ਉਹ ਬਹੁਤ ਵੱਡੇ ਲੈਵਲ ਦਾ ਜਿਹੜਾ ਆ ਉਹ ਮੈਂਟਲ ਸਟ੍ਰੈਸ ਹੈ।
ਮਾਈਗ੍ਰੈਂਟ ਰਾਈਟਸ ਨੈਟਵਰਕ ਅਤੇ Migrant Workers Alliance for Change ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਸਥਾਈ ਨਿਵਾਸ ਦਰਜੇ ਦੀ ਘਾਟ ਕਾਰਨ ਹੋਰ ਦੁਰਵਿਵਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
I'm here fighting for status for everyone, every migrant in this country. I came here as a migrant farm worker and I was physical and verbally mistreated. I work on a strawberry farm in Nova Scotia called Millins Farm. They don't treat us like human, and I was refused medical attention when I got injured at work. I have two sons, and I came to Canada to provide for my family, but bad treatment forced me to leave the farm.
By reducing immigration, Prime Minister Trudeau is affirming the racist idea that migrants are responsible for the affordability and housing crises.
ਸੰਸਥਾਵਾਂ ਨੇ ਨੀਤੀ ਵਿੱਚ ਤੁਰੰਤ ਸੁਧਾਰਾਂ ਦੀ ਮੰਗ ਕੀਤੀ ਹੈ। ਪਿਛਲੇ ਹਫ਼ਤੇ ਓਂਟਾਰੀਓ ਦੇ ਕਾਲਜਸ ਅਤੇ ਯੂਨੀਵਰਸਿਟੀਜ਼ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਘਟਾਉਣ ਬਾਰੇ ਚਿੰਤਾ ਜ਼ਾਹਰ ਕਰਦਿਆਂ ਵਿੱਤੀ ਘਾਟੇ ਅਤੇ ਨੌਕਰੀਆਂ ਘਟਣ ਦਾ ਖਦਸ਼ਾ ਪ੍ਰਗਟ ਕੀਤਾ ਸੀ।
The Levels Plan will introduce historic cuts to temporary and permanent immigration that, coming on the heels of an avalanche of new restrictions over the last 18 months, will expel 2.3 million people from Canada over the next 2 years.
ਇੱਥੇ ਇਹ ਜ਼ਿਕਰੇ ਖਾਸ ਹੈ ਕਿ ਫੈਡਰਲ ਸਰਕਾਰ ਇਮੀਗ੍ਰੇਸ਼ਨ ਬਾਰੇ ਲਗਾਤਾਰ ਨਿਯਮਾਂ ਵਿੱਚ ਬਦਲਾਅ ਕਰ ਰਹੀ ਹੈ, ਪਰ ਇਸ ਦਾ ਦੇਸ਼ ਦੇ ਸਮਾਜਿਕ ਅਤੇ ਆਰਥਿਕ ਹਾਲਾਤਾਂ ਤੇ ਕੀ ਅਸਰ ਹੋਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੁਖਪਾਲ ਸਿੰਘ ਔਲਖ, Omni News.